ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਕੋਈ ਨਹੀਂ ਹਟਾ ਦਿਓ ਜੀ, ਨੋਟ ਕਰ ਲਓ। ਤੇ ਅੱਜ ਆਪਾਂ ਪਿੰਡ ਕੋਟ ਦੁੱਨਾ ਪਹੁੰਚੇ ਹਾਂ, ਜ਼ਿਲ੍ਹਾ ਬਾਈਆਂ ਨੂੰ ਬਰਨਾਲਾ ਤੇ ਤਹਿਸੀਲ ਵੀ ਬਰਨਾਲਾ ਹੀ ਆ। ਤੇ ਧਨੌਲੇ ਤੋਂ ਕਿੰਨੀ ਦੂਰੀ ਤੇ ਆ ਵੀਰੇ ਇਹ?
13 ਕਿਲੋਮੀਟਰ।
13 ਕਿਲੋ। ਇੱਧਰ ਭਿੱਖੀ ਵੀ ਆਪਾਂ ਨੂੰ 13 ਇੱਕੋ ਸੈਂਟਰ 'ਚ ਆ ਗਿਆ।
ਭਿੱਖੀ ਤੋਂ 13 ਕਿਲੋਮੀਟਰ। ਸੈਂਟਰ ਲੌਂਗੋਵਾਲ ਤੋਂ 13 ਕਿਲੋਮੀਟਰ।
ਓਕੇ ਜੀ। ਤੇ ਵੀਰੇ ਨਾਮ ਐਡਰੈਸ ਬੋਲਿਓ ਆਪਣਾ।
ਨਾਂ ਰਣਜੀਤ ਸਿੰਘ, ਪਿੰਡ ਕੋਟਦੁਨਾ, ਤਹਿਸੀਲ ਬਰਨਾਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ। ਨੰਬਰ ਬੋਲਿਓ ਜੀ।
83607 53093।
ਓਕੇ, ਦੁਬਾਰਾ ਫੇਰ ਰਿਪੀਟ ਕਰ ਦਿਓ।
ਫੋਨ ਨੰਬਰ 83607 53093।
ਅੱਜ ਆਪਾਂ ਝੋਟੀ ਵਿਕਾਊ ਕਰੀ ਘਰ ਦੀ?
ਹਾਂਜੀ, ਝੋਟੀ ਘਰ ਦੀ।
ਕਿਹੜਾ ਸੂਆ ਸੂਈ ਹੈ ਜੀ?
ਦੂਜਾ ਸੂਆ ਆਪਣੇ ਕੋਲ।
ਦੂਜਾ ਸੂਆ। ਇਹਨੂੰ ਇਧਰ ਨੂੰ ਕਰ ਦਿਓ ਹੱਕ ਕੇ। ਦੂਜਾ ਸੂਆ ਸੂਈ ਆ, ਦੂਜਾ ਸੂਈ ਆ। ਤੇ ਪਿਛਲੀ ਵਾਰ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਪਿਛਲੀ ਵਾਰ ਇਹਨੇ 11 ਲੀਟਰ ਦੁੱਧ ਦਿੱਤਾ, ਐਤਕੀਂ 11 ਪਲੱਸ ਯਾਨੀ ਕਿ 13 ਲੀਟਰ ਦੁੱਧ ਦੇਣ ਦੀ ਸੰਭਾਵਨਾ।
ਹੁਣ ਕਿੰਨਾ ਤਿਆਰ ਹੈ ਜੀ ਜਮਾ?
ਹੁਣ 11 ਤਿਆਰ ਹੈ।
ਕਿੰਨੇ ਦਿਨ ਹੋ ਗਏ ਸੂਈ ਨੂੰ?
15 ਕੁ ਦਿਨ ਹੋਇਆ ਜੀ ਸੂਈ ਨੂੰ।
15, ਸਹੀ ਗੱਲ ਕਰੀ ਆ ਨਾ, ਨਹੀਂ ਤਾਂ ਅਗਲਾ ਕਹਿੰਦਾ ਵੀ 8 ਦਿਨ ਹੋਇਆ।
ਨਾ ਨਾ ਜੀ।
ਸਹੀ ਗੱਲ ਆ ਗਈ ਜਮਾ। 15 ਦਿਨ ਇਹਨੂੰ ਸੂਈ ਨੂੰ ਅੱਜ ਹੋ ਗਏ ਤੇ ਦੁੱਧ ਗਿਆ 10 ਤੋਂ ਪਲੱਸ ਆ।
ਪਲੱਸ ਹੈ, ਹਾਂਜੀ।
ਮਿਣਨ ਵਾਲਾ ਜਮਾ?
ਹਾਂਜੀ, ਜਮਾ ਤੋਲ
ਮਿਣਨ ਵਾਲਾ। ਓਕੇ ਜੀ। ਤੇ 13 ਕਿਲੋ ਦੁੱਧ ਕੱਢ ਦੂ?
ਕੱਢ ਦੂ ਜੀ।
ਲੰਮਾ ਸਮਾਂ ਦੁੱਧ ਦਿੱਤਾ ਪਿਛਲੀ ਵਾਰ?
ਹਾਂ, ਪਿਛਲੀ ਵਾਰ ਤਕਰੀਬਨ ਲੰਬਾ ਸਮਾਂ 8 ਕੁ ਮਹੀਨੇ ਤੱਕ ਦੁੱਧ ਦਿੰਦੀ।
ਓਕੇ ਜੀ। ਤੇ ਕੱਢ ਲਓ ਇਹਨੂੰ, ਤੋਰ ਕੇ ਦਿਖਾ ਦਈਏ ਬਾਹਰ ਨੂੰ। ਆ ਦੇਖੋ ਜੀ, ਝੋਟੀ ਦਾ ਕੱਦ ਕਾਠ ਵਧੀਆ ਹੈਗਾ ਤੇ ਥੱਲਿਓਂ ਸਾਫ ਸੁਥਰੀ ਪੂਰੀ ਆ ਤੇ ਉਵੇਂ ਕੋਈ ਤੇਲ ਤੂਲ ਨਹੀਂ ਮਲਿਆ ਵਾ ਵਪਾਰੀਆਂ ਵਾਂਗੂ ਜਿਵੇਂ ਹੁੰਦਾ। ਲੈ ਚੱਲੋ, ਕੋਈ ਗੱਲ ਨਹੀਂ, ਲੈ ਚੱਲੋ, ਇੱਧਰ ਨੂੰ ਲੈ ਚੱਲੋ। ਤੇ ਲੰਮੀ ਤੋਰ ਦੇ ਮਾੜੀ, ਕਰਾ ਦਈਏ ਚੈੱਕ, ਕੋਈ ਕਸਰ ਰਹਿ ਨਾ ਜਾਵੇ। ਆਹ ਦੇਖੋ ਜੀ, ਤੋਰਾ ਤਾਰਾ ਪੂਰਾ ਵਧੀਆ, ਝੋਟੀ ਸਮੀ ਪਲੀ ਵੀ ਪੂਰੀ ਆ ਤੇ ਮੋਹਰਾ ਨਸਲ 'ਚ ਹੀ ਆ ਗਈ ਜੀ। ਆਹ ਦੇਖੋ ਜੀ। ਤੇ ਚਲੋ ਜੀ, ਲੈ ਚੱਲੋ। ਤੇ ਬਾਕੀ ਦਾ ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ। ਤੇ ਝੋਟੀ ਵਿਕਾਊ ਕੀਤੀ, ਦੋ ਜਾਨਵਰ ਹੋਰ ਆ ਸਿਰਫ ਬਾਈਆਂ ਕੋਲੇ, ਘਰ ਦੀ ਪਾਲ ਕੇ ਇਹਨਾਂ ਨੇ ਵਿਕਾਊ ਕੀਤੀ ਆ। ਤੇ ਮਗਰ ਇਹਦੇ ਕੱਟਾ ਆ ਗਿਆ। ਛੱਡੋ ਜੀ ਬੱਚਾ, ਫਿਰ ਧਾਰਾਂ ਦਿਖਾ ਦਈਏ ਇਹਦੀਆਂ, ਚੈੱਕ ਕਰਾ ਦਈਏ। ਤੇ ਰੇਟ ਤੁਹਾਨੂੰ ਵੀਡੀਓ ਦੇ ਵਿੱਚ ਹੀ ਪੁੱਛ ਕੇ ਦੱਸਾਂਗੇ, ਹੋਊਗਾ ਜਮਾਂ ਜਾਇਜ਼। ਤੇ ਝੋਟੀ ਪੂਰੀ ਸਾਫ ਸੁਥਰੀ ਹੈ ਨਾ ਬਾਈ, ਤੇ ਚਵਾਈ ਚ ਵੀ ਪੂਰੀ ਪੋਲੀ ਆ?
ਪੂਰੀ ਪੋਲੀ ਚਵਾਈ।
ਨਹੀਂ ਹੁਣ ਤੁਸੀਂ ਦੁੱਧ ਜੇ ਤੁਹਾਡੇ ਕੋਲੇ ਕੋਈ ਆਵੇ, ਦੋ ਟਾਈਮ ਮਿਣ ਕੇ ਦੇ ਦੋਗੇ?
ਮਿਣ ਕੇ ਦੇ ਦੋ।
ਠੀਕ ਆ ਜੀ। ਸੀਲ ਸਾਊ ਪੂਰੀ ਆ। ਬੱਚਾ ਚੁੰਗਦਾ ਵੀਰੋ ਤੁਸੀਂ ਦੇਖ ਸਕਦੇ ਹੋ, ਚੁੰਗਦਾ ਤੁਸੀਂ ਦੇਖ ਸਕਦੇ ਹੋ। ਝੋਟੀ ਆ ਗਈ ਹੈ, ਬੰਨ੍ਹ ਦਿਓ ਜੀ ਬੱਚਾ। ਤੇ ਥਣ ਕੱਢੇ ਕਮਾਲ ਦੇ ਨੇ। ਆ ਦੇਖੋ, ਨੇੜੇ ਤੋਂ ਆਪਾਂ ਦਿਖਾਉਂਦੇ ਤੁਹਾਨੂੰ। ਕਰਿਓ ਜੀ ਚੈੱਕ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਤੇ ਧਾਰਾਂ ਧੂਰਾਂ ਤੁਹਾਨੂੰ ਕਰਾਵਾਂ ਚੈੱਕ ਜ਼ਰੂਰ। ਆ ਦੇਖੋ, ਪੂਰੇ ਪਸਮ ਲੈਣ ਦਿਓ ਜੀ, ਧਾਰਾਂ ਫੇਰ ਮਾਰਿਓ, ਕੋਈ ਚੱਕਰ ਨਹੀਂ। ਬਹਿ ਜਾਓ। ਕੈਮਰੇ ਤੋਂ ਪਸ਼ੂ ਕਦੇ ਕਈ ਵਾਰੀ ਥੋੜਾ ਬਹੁਤਾ ਜਗਦਾ ਰਹਿੰਦਾ। ਚਲੋ ਮਾਰ ਦਿਓ ਜੀ ਧਾਰਾਂ। ਆ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ ਜੀ। ਠੀਕ ਹੈ ਜੀ। ਚਲੋ ਭਾਵੇਂ ਦੀ ਬਾਲਟੀ ਜੀ ਮਾਰ ਦਿਓ।
ਉਹ ਫੇਰ ਮਾਰ ਦਿਓ।
ਠੀਕ ਹੈ, ਦਿਖਾ ਦਿਓ ਧਾਰਾਂ।
ਬਾਈ ਤੋਂ ਵੱਜਦੀਆਂ ਨਹੀਂ ਧਾਰਾਂ।
ਲੈ।
ਆ ਲਓ ਜੀ, ਦੇਸੀ ਬੰਦੇ ਆ ਵੀਰੇ, ਕੋਈ ਉਵੇਂ ਵਪਾਰੀਆਂ ਵਾਲੇ। ਮਾਰ ਦੇ, ਸਮਾਰ ਕੇ ਕਰਾ ਦੇ ਚੈੱਕ। ਠੀਕ ਹੈ ਜੀ। ਬਾਕੀ ਤਾਂ ਬਾਈ ਕਹਿੰਦਾ ਚੋ ਕੇ ਲਿਓ ਤੁਸੀਂ ਦੋ ਟਾਈਮ। ਮਾਰੋ ਬਾਲਟੀ 'ਚ ਮਾਰੋ। ਚਲੋ ਕਰੀ ਚੱਲੋ ਚੈੱਕ। ਦੇਖੋ ਜੀ, ਆ ਦੇ। ਓਕੇ ਵੀਰੇ, ਓਕੇ। ਦੂਜਿਆਂ ਚੋਂ ਵੀ ਹੁਣ ਮਾਰ ਦਿਓ ਹੁਣ। ਠੀਕ, ਓਕੇ ਜੀ। ਧਾਰਾਂ ਧੂਰਾਂ ਵੀਰੇ ਨੇ ਤੁਹਾਨੂੰ ਕਰਾਤੀਆਂ ਚੈੱਕ ਤੇ ਬਾਕੀ ਦਾ ਚਵਾਈ ਚਬੂਈ ਪੂਰੀ ਨਰਮ ਆ। ਬਾਈ ਕਹਿੰਦਾ ਬਾਈ ਧਾਰ ਨਹੀਂ ਹੈ ਨਾ ਕਿਤੇ ਕੱਢੀ ਹੋਣੀ ਕੋਈ?
ਨਾ, ਮੈਂ ਨਹੀਂ ਕੱਢਦਾ ਕਦੇ।
ਠੀਕ ਹੈ, ਠੀਕ ਹੈ ਜੀ। ਤੇ ਨੰਬਰ ਫੇਰ ਬੋਲ ਦਿਓ ਬਾਈ।
83607 53093।
ਤੇ ਪਿੰਡ ਕੋਟ ਦੁੱਨਾ।
ਪਿੰਡ ਕੋਟ ਦੁੱਨਾ।
ਓਕੇ ਜੀ। ਤੇ ਬਾਈਆਂ ਨਾਲ ਜ਼ਰੂਰ ਕਰਿਓ ਸੰਪਰਕ। ਤੇ ਰੇਟ ਇਹਦਾ ਕੀ ਆ ਗਿਆ ਜੀ?
ਰੇਟ ਲੈਣ ਦੇਣ ਵਾਲਾ 1.5 ਬਈ।
ਤੇ ਮਾਣ ਤਾਨ ਮੌਕੇ ਤੇ
ਹੋ ਜਾਊਗਾ।
ਪਿੰਡ ਕੋਟ ਦੁੱਨਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਹਨਾ। ਤੇ ਆ ਕਰੋ ਜੀ ਚੈੱਕ, ਧਾਰਾਂ ਤੁਹਾਨੂੰ ਕਰਾਤੀਆਂ ਚੈੱਕ।
ਹਾਂਜੀ।
ਇੱਕ ਮਿੰਟ। ਤੇ ਜ਼ਰੂਰ ਕਰ ਲਿਓ ਬਾਈ ਨਾਲ ਸੰਪਰਕ। ਦੇਖੋ ਜੀ, ਧਾਰਾਂ ਕਰੋ ਚੈੱਕ ਤੁਸੀਂ, ਇੱਕ ਨੰਬਰ ਆ। ਤੇ ਬਾਕੀ ਦਾ ਘਰੇਲੂ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।